ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਅਸਥਾਨ ਸੰਤ ਬਾਬਾ ਹਰੀਦਾਸ ਜੀ ਦਾ, ਉਹਨਾਂ ਦੇ ਗੁਰੂ ਬਾਬਾ ਜਗਦੀਸ਼ਰਾਨੰਦ ਜੀ, ਬਾਬਾ ਜਗਦੀਸ਼ਰਾਨੰਦ ਜੀ ਦੇ ਨਾਲ ਬਾਬਾ ਹਰੀਦਾਸ ਜੀ ਦੋਵੇਂ ਇਸ ਨਗਰ ਵਿੱਚ ਪਿੰਡ ਮੱਖੀ ਵੱਡੀ ਤੋਂ ਆ ਕੇ ਜੋ ਪਹਿਲਾਂ ਸਭਰਾਵੀਂ ਆਏ, ਉੱਥੋਂ ਫਿਰ ਇਸ ਨਗਰ ਵਿੱਚ ਆ ਕੇ ਬਾਬਾ ਜੀ ਨੇ ਚਰਨ ਪਾਏ ਤੇ ਗੁਰੂ ਕੀਆਂ ਸੰਗਤਾਂ ਨੂੰ ਨਾਮਦਾਨ ਦੇ ਕੇ ਜੋ ਤਾਰਨਾ ਕੀਤਾ ਨੇ। ਇਹ ਬਾਬਾ ਹਰੀਦਾਸ ਜੀ ਦਾ ਜੋ ਉਹਨਾਂ ਦਾ ਜਨਮ ਵਾ, ਉਹ ਪਿੰਡ ਠੱਠਾ ਸੌੜਾ ਜੋ ਪਾਕਿਸਤਾਨ ਵਿੱਚ ਰਹਿ ਗਿਆ ਨੇ। ਉੱਥੋਂ ਬਾਬਾ ਜੀ ਜਦੋਂ ਪਾਕਿਸਤਾਨ ਦੀ ਵੰਡ ਹੋਈ ਨੇ, ਆਪਣੇ ਮਾਤਾ ਪਿਤਾ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਨਾਲ ਜਿਸ ਵੇਲੇ ਪੱਟੀ ਆ ਗਏ ਨੇ, ਪੱਟੀ ਆ ਕੇ ਬੈਠੇ ਨੇ, ਪੱਟੀ ਆ ਕੇ ਬੈਠ ਕੇ ਫਿਰ ਬਾਬਾ ਹਰੀਦਾਸ ਜੀ ਨੇ ਆਪਣੇ ਮਾਤਾ ਪਿਤਾ ਨੂੰ ਜੋ ਆਖਿਆ ਵੀ ਅਸੀਂ ਸੰਤਾਂ ਦੇ ਡੇਰੇ ਕਿਤੇ ਰਹਿਣਾ ਵਾ, ਅਸੀਂ ਘਰ ਵਿੱਚ ਨਹੀਂ ਰਹਿਣਾ। ਫਿਰ ਸੰਤ ਬਾਬਾ ਹਰੀਦਾਸ ਜੀ ਦੇ ਮਾਤਾ ਪਿਤਾ ਬਾਬਾ ਹਰੀਦਾਸ ਜੀ ਨੂੰ ਵੱਡੀ ਮੱਖੀ ਬਾਬਾ ਆਤਮਾ ਦਾਸ ਜੀ ਦੇ ਕੋਲ, ਬਾਬਾ ਜਗਦੀਸ਼ਰਾਨੰਦ ਜੀ ਉਹਨਾਂ ਦੇ ਪਹਿਲਾਂ ਹੀ ਚੇਲੇ ਸੀ, ਉਹਨਾਂ ਦੇ ਕੋਲ ਛੱਡ ਕੇ ਆਏ। ਉਸ ਵਕਤ ਬਾਬਾ ਜਗਦੀਸ਼ਰਾਨੰਦ ਜੀ, ਬਾਬਾ ਹਰੀਦਾਸ ਜੀ ਆਪਣੇ ਗੁਰੂ ਪਿਤਾ ਬਾਬਾ ਆਤਮਾ ਦਾਸ ਜੀ ਨੂੰ ਮੱਥਾ ਟੇਕ ਕੇ ਇੱਕ ਦਿਨ ਰਮਤਾ ਤੁਰਦੇ ਤੁਰਦੇ ਪਿੰਡ ਸਭਰਾਵੀਂ ਗਏ। ਉੱਥੋਂ ਸਭਰਾਵਾਂ ਤੋਂ ਕੁਝ ਚਿਰ ਰਹਿ ਕੇ ਫਿਰ ਸਾਡੇ ਨਗਰ ਦੇ ਰੱਤਾ ਗੁੱਦਾ ਦੇ ਸਿੰਘਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਆਪਣੇ ਘਰ ਲਿਆ ਕੇ। ਜਿਸ ਵੇਲੇ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ, ਫਿਰ ਬਾਬਾ ਜੀ ਨੂੰ ਇਸ ਗੁਰਦੁਆਰੇ ਰਹਿਣ ਵਾਸਤੇ ਸਾਰੀਆਂ ਸੰਗਤਾਂ ਨੇ ਤੇ ਉਹਨਾਂ ਗੁਰਮੁਖ ਪਰਿਵਾਰਾਂ ਨੇ ਬੇਨਤੀ ਕੀਤੀ। ਫਿਰ ਬਾਬਾ ਜੀ ਨੇ ਇਸ ਜਗ੍ਹਾ ਤੇ ਆ ਕੇ ਡੇਰੇ ਲਾਏ। ਫਿਰ ਭਜਨ ਬੰਦਗੀ ਕਰਕੇ ਗੁਰੂ ਕੀਆਂ ਸੰਗਤਾਂ ਨੂੰ ਤਾਰਨਾ ਕੀਤਾ। ਤਨ ਮਨ ਧਨ ਦੇ ਨਾਲ ਸੇਵਾ ਕਰਨ ਵਾਸਤੇ ਗੁਰੂ ਕੀਆਂ ਸੰਗਤਾਂ ਨੂੰ ਪ੍ਰੇਰਨਾ ਕੀਤੀ ਤੇ ਅੱਜ ਇਸ ਸਥਾਨ ਤੇ ਬਾਬਾ ਜੀ ਦੀ ਮਿਹਰ ਵਰਤ ਰਹੀ ਆ। ਜਿੰਨੀਆਂ ਵੀ ਸੰਗਤਾਂ ਅਰਦਾਸਾਂ ਬੇਨਤੀਆਂ ਕਰਾਉਂਦੀਆਂ ਨੇ, ਸਾਰੀਆਂ ਸੰਗਤਾਂ ਦੀ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਏ। ਸਾਰੀਆਂ ਸੰਗਤਾਂ ਆਪਣੀ ਸ਼ਰਧਾ ਅਨੁਸਾਰ ਹਰ ਜੋੜ ਮੇਲੇ ਤੇ ਬਾਬਾ ਜੀ ਦੇ ਪਾਵਨ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕੇ ਆਪਣੇ ਜੋ ਸੁੱਖਣਾ ਪੂਰੀਆਂ ਕਰਦੇ ਨੇ। ਸੰਗਤਾਂ ਦੂਰ ਦੂਰ ਤੋਂ ਆ ਕੇ ਇਸ ਪਾਵਨ ਸਥਾਨ ਤੇ ਹਾਜ਼ਰੀਆਂ ਭਰਦੇ ਨੇ। ਚੱਤੋ ਪਹਿਰ ਇਸ ਪਾਵਨ ਸਥਾਨ ਤੇ ਗੁਰੂ ਕੇ ਲੰਗਰ ਚੱਲਦੇ ਰਹਿੰਦੇ ਨੇ। ਗੁਰੂ ਕੀਆਂ ਸੰਗਤਾਂ ਸੁਖ ਸ਼ਾਂਤੀ ਦੇ ਨਾਲ ਬਾਬਾ ਜੀ ਦੇ ਪਾਵਨ ਅਸਥਾਨ ਤੇ ਪਹੁੰਚ ਕੇ ਸੇਵਾ ਕਰਕੇ, ਨਾਮ ਜਪ ਕੇ, ਆਪਣੀਆਂ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਸੇਮ ਸਿੰਘ, ਟੇਲਰ ਮਾਸਟਰ, ਪਿੰਡ ਰੱਤਾ ਗੁੱਦਾ।
ਸੋ ਗੁਰੂ ਰੂਪ ਸਾਧ ਸੰਗਤ ਜੀ, ਇਹ ਸਥਾਨ ਸੰਤ ਬਾਬਾ ਜਗਦੀਸ਼ਰਾਨੰਦ ਜੀ, ਸੰਤ ਬਾਬਾ ਹਰੀਦਾਸ ਜੀ ਮਹਾਂਪੁਰਖਾਂ ਨੇ ਬਹੁਤ ਭਗਤੀ ਕੀਤੀ ਆ। ਇਸ ਦਰ ਦੇ ਉੱਤੇ ਜਿਹੜਾ ਵੀ ਕੋਈ ਆਪਣੀ ਸ਼ਰਧਾ ਤੇ ਪਿਆਰ ਦੇ ਨਾਲ ਜੋ ਵੀ ਚੀਜ਼ ਮੰਗਦਾ ਆ, ਕੋਈ ਪੁੱਤ ਮੰਗਦਾ ਆ, ਉਹਨੂੰ ਪੁੱਤਰ ਦੀ ਦਾਤ ਮਿਲਦੀ ਆ। ਕੋਈ ਬਾਹਰ ਦੀ ਦਾਤ ਵੀਜ਼ੇ ਤੇ ਮੰਗਦਾ ਆ, ਉਹਨੂੰ ਵੀਜ਼ੇ ਦੀ ਦਾਤ ਮਿਲਦੀ ਆ। ਜੋ ਵੀ ਕੋਈ ਮੰਗਦਾ ਆ, ਉਹਦੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਆ। ਆਪ ਬਾਬਾ ਜੀ ਹੁਣਾਂ ਤੋਂ ਸੁਣਿਆ ਆ ਕਿ ਇੱਕ ਮਹੀਨੇ ਦੇ ਵਕਫੇ ਦੇ ਵਿੱਚ ਉਧਰੋਂ 19 ਫੱਗਣ ਨੂੰ ਵੱਡੇ ਮਹਾਂਪੁਰਖਾਂ ਦੀ ਬਰਸੀ ਮਨਾਈ ਜਾਂਦੀ ਆ, 50-50 ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਹੁੰਦੇ ਆ। ਉਸ ਤੋਂ ਬਾਅਦ ਬਾਬਾ ਹਰੀਦਾਸ ਜੀ ਦੀ ਬਰਸੀ ਹੁੰਦੀ ਆ, ਉਹਨਾਂ 16 ਚੇਤ ਨੂੰ, ਇੱਕ ਮਹੀਨੇ ਦਾ ਸਾਰਾ ਫਰਕ ਦੇ ਵਿੱਚ ਉਹਨਾਂ ਦੀ ਵੀ ਬਰਸੀ ਦੇ ਉੱਤੇ 50-50 ਜਿਹੜੇ ਸ੍ਰੀ ਅਖੰਡ ਜਾਪ ਆ, ਉਹ ਕਰਾਏ ਜਾਂਦੇ ਆ।
ਪੂਰਾ ਪਤਾ ਦੱਸ ਦਿਓ।
ਤੇ ਪੂਰਾ ਪਤਾ ਇਹ ਆ ਕਿ ਭਾਈ ਤੁਸੀਂ ਹਰੀਕਿਆਂ ਦੇ ਉੱਤੋਂ ਵੀ ਸਾਡੇ ਜਿਹੜੇ ਆ ਨਗਰ ਰੱਤਾ ਗੁੱਦਾ ਨੂੰ ਆ ਸਕਦੇ ਹੋ, ਸਰਹਾਲੀ ਤੋਂ ਵੀ ਤੁਸੀਂ ਨਗਰ ਜਿਹੜਾ ਆ ਉੱਥੋਂ ਆ ਸਕਦੇ ਹੋ ਤੇ ਪੱਟੀ ਤੋਂ ਵੀ ਆ ਸਕਦੇ ਹੋ। ਟੈਂਪੂ ਚੱਲਦੇ ਆ। ਤੇ ਬਾਬਾ ਜੀ ਦਾ ਤੁਹਾਨੂੰ ਜਿਹੜਾ ਆ ਉਹ ਮੋਬਾਈਲ ਨੰਬਰ ਵੀ ਜਿਹੜਾ ਆ ਉਹ ਅਸੀਂ ਦੱਸ ਦੇਵਾਂਗੇ। ਹਾਂਜੀ। ਹੋਰ ਗੁਰੂ ਰੂਪ ਸੰਗਤ, ਸਾਧ ਸੰਗਤ ਜੀਓ, ਆਪ ਜੀ ਨੂੰ ਦੱਸਿਆ ਗਿਆ ਕਿ ਜਿਸ ਵੀ ਤੁਸੀਂ ਰਸਤੇ ਥਾਣੀ ਇੱਥੇ ਪਹੁੰਚਣਾ ਹੈ, ਇੱਥੇ ਜਲ ਪਾਣੀ ਦਾ ਲੰਗਰ ਜਿਹੜਾ ਆ ਉਹ ਦਿਨ ਰਾਤ ਚੱਲਦਾ ਹੈ ਤੇ ਸੰਗਤਾਂ ਦੇ ਰਹਿਣ ਦਾ ਵੀ, ਕੋਈ ਦੂਰੋਂ ਦੁਰੇਡਿਓਂ ਜਿਹੜੀ ਸੰਗਤ ਆਉਣੀ ਹੋਵੇ, ਉਹ ਵੀ ਇੱਥੇ ਆ ਕੇ ਤੇ ਰਾਤ ਨੂੰ ਜਿਹੜਾ ਇੱਥੇ ਰਹਿ ਸਕਦੀ ਆ। ਇੱਥੇ ਅੱਗੇ ਵੀ ਗੁਰੂ ਦੀ ਬੜੀ ਕਿਰਪਾ ਆ, ਜਿਹੜਾ ਵੀ ਕੋਈ ਇੱਥੇ ਸਾਡੇ ਨਗਰ ਦੇ ਵਿੱਚ ਕੋਈ ਵੀ ਜਲ ਪਾਣੀ ਛਕਣਾ ਹੁੰਦਾ ਆ, ਉਹ ਆ ਕੇ ਇਸ ਜਗ੍ਹਾ ਦੇ ਉੱਤੇ ਜਲ ਪਾਣੀ। ਬੜਾ ਵੱਡਾ ਉਪਰਾਲਾ ਬਾਬਾ ਜੀ ਦਾ। ਬਾਬਾ ਜੀ ਹੁਣਾਂ ਦਾ ਇੰਨਾ ਮਨ ਨਿਰਮਲ ਆ ਕਿ ਕੋਈ ਵੀ ਜਗਿਆਸੂ ਆ ਗਿਆ, ਜੇ ਉਹਨੇ ਕੱਪੜੇ ਦੀ ਮੰਗ ਕੀਤੀ ਆ, ਉਹਨੂੰ ਕੱਪੜਾ ਦਿੰਦੇ ਆ। ਜੇ ਕੋਈ ਮਾਇਆ ਆ ਕੇ ਮੰਗ ਲਈ ਕਿ ਮੇਰੇ ਕੋਲ ਮਾਇਆ ਨਹੀਂ, ਮੇਰੇ ਕੋਲ ਕਿਰਾਇਆ ਨਹੀਂ, ਉਹਨੂੰ ਮਾਇਆ ਦਿੰਦੇ ਆ। ਜੇ ਕਿਸੇ ਨੇ ਰਾਸ਼ਨ ਪਾਣੀ ਆਪਣੇ ਘਰੋਂ, ਜੇ ਲੰਗਰ ਨਹੀਂ ਪੱਕਿਆ ਤੇ ਆਪਣੇ ਘਰੋਂ ਵੀ ਉੱਥੋਂ ਆਪਣੇ ਜਿੱਥੇ ਰਿਹਾਇਸ਼ ਆ, ਉੱਥੋਂ ਫੁਲਕਾ ਤਿਆਰ ਕਰਕੇ ਦਿੰਦੇ ਆ। ਇੰਨਾ ਮਨ ਸੀਤਲ ਆ। ਮੈਂ ਤੇ ਇਹੋ ਹੀ ਵਾਹਿਗੁਰੂ ਅੱਗੇ ਬੇਨਤੀ ਕਰਦਾ ਕਿ ਸਤਿਗੁਰੂ ਇਹਨਾਂ ਨੂੰ ਜਿਹੜੀ ਆ ਸੇਵਾ ਕਰਨ ਦਾ ਬਲ ਬਖਸ਼ੇ। ਇਹਨਾਂ ਦਾ ਜਿਸ ਤਰ੍ਹਾਂ ਨਗਰ ਦੇ ਨਾਲ ਪਿਆਰ ਆ, ਉਸੇ ਤਰ੍ਹਾਂ ਪਿਆਰ ਬਖਸ਼ੇ। ਇਹਨਾਂ ਦਾ ਇੱਕ ਬੱਚਾ ਜਿਹੜਾ ਆ ਉਹ ਬਾਹਰ ਦੇ ਵਿੱਚ ਸੇਵਾ ਕਰ ਰਿਹਾ ਆ, ਬਾਕੀ ਦੋ ਬੱਚੇ ਵੀ ਪੜ੍ਹਾਈ ਕਰ ਰਹੇ ਆ, ਤਿਆਰੀ ਕਰ ਰਹੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਤਿਗੁਰੂ ਅੱਗੇ ਕਿ ਮਹਾਰਾਜ ਇਹਨਾਂ ਦੇ ਜਿਹੜੇ ਬੱਚੇ ਆ ਉਹ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਣ। ਬਾਬਾ ਜੀ ਹੁਣਾਂ ਜਿਹੜੇ ਆ, ਜਿਸ ਤਰ੍ਹਾਂ ਮਾਇਆ ਆਉਂਦੀ ਆ, ਉਸੇ ਤਰ੍ਹਾਂ ਵਰਤਾਉਂਦੇ ਆ। ਕਦੀ ਕੋਈ ਚੀਜ਼ ਇਹਨਾਂ ਨੇ ਆਪਣੇ ਕੋਲ ਨਹੀਂ ਰੱਖੀ ਕਿ ਇਹ ਚੀਜ਼ ਜਿਹੜੀ ਭਈ ਭਰ ਕੇ ਵਰਤਾਂਗੇ ਜਾਂ ਕਿਸ ਤਰ੍ਹਾਂ। ਜੋ ਵੀ ਚੀਜ਼ ਆਉਂਦੀ ਆ, ਜਿਸ ਤਰ੍ਹਾਂ ਇੱਥੇ ਖੁੱਲ੍ਹੇ ਦਿਲ ਨਾਲ ਵਰਤਾਈ ਜਾਂਦੀ ਆ, ਉਸੇ ਹੀ ਤਰ੍ਹਾਂ ਵਰਤੀ ਜਾਂਦੀ ਆ। ਦੂਜੀ ਬੇਨਤੀ ਇਹ ਆ, ਗੁਰੂ ਰੂਪ ਸਾਧ ਸੰਗਤ ਜੀਓ, ਮੇਰੇ ਲਿਵਰ ਦੇ ਵਿੱਚ ਵੀ ਨੁਕਸ ਆ, ਮੇਰੇ ਜਿਹੜਾ ਕੈਂਸਰ ਦਾ ਵੀ ਰੋਗ ਆ, ਮੇਰੇ ਲੱਕ ਦੇ ਵਿੱਚ ਵੀ ਨੁਕਸ ਆ। ਇਹ ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ, ਮੈਂ ਕੋਈ ਝੂਠ ਨਹੀਂ ਬੋਲਦਾ। ਇਹ ਮਹਾਂਪੁਰਖਾਂ ਦੀ ਬਖਸ਼ਿਸ਼ ਆ। ਮੈਂ ਇਹਨਾਂ ਕੋਲ ਆ ਕੇ ਬੇਨਤੀ ਕੀਤੀ, ਇਹਨਾਂ ਦੇ ਦਰ ਤੇ ਆਉਣਾ ਵਾਂ ਤੇ ਅੱਜ ਮੈਂ ਆਪਣੀ ਨਾਰਮਲ ਜਿਹੜੀ ਜ਼ਿੰਦਗੀ ਆ ਨਾ, ਉਹ ਚਲੋ ਆਪਣੀ ਬਿਤਾ ਰਿਹਾ ਵਾਂ। ਥੋੜ੍ਹਾ ਬਹੁਤਾ ਮੈਂ ਆਪਣਾ ਕੰਮ ਵੀ ਕਰ ਲੈਂਦਾ ਵਾਂ ਕਰਕੇ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਜਿਹੜਾ ਆ ਇਹ ਦੂਸਰਾ ਜਿਹੜੀ ਆ ਮੈਨੂੰ ਜ਼ਿੰਦਗੀ ਬਖਸ਼ੀ ਆ। ਮੈਂ ਜਦੋਂ ਆ ਕੇ ਕੋਈ ਵੀ ਦੁੱਖ ਸੁੱਖ ਹੁੰਦਾ ਵਾਂ, ਮੈਂ ਇਹਨਾਂ ਕੋਲ ਬੇਨਤੀ ਕਰਦਾ, ਕਹਿੰਦੇ ਕੋਈ ਗੱਲ ਨਹੀਂ ਤਰਸੇਮ ਸਿਆਂ, ਤਾਂ ਚੜ੍ਹਦੀ ਕਲਾ, ਤੂੰ ਕਿਸੇ ਗੱਲ ਤੋਂ ਘਬਰਾਉਣਾ ਨਹੀਂ। ਤੇ ਵਾਹਿਗੁਰੂ ਇਸੇ ਹੀ ਤਰ੍ਹਾਂ ਬਾਬਾ ਜੀ ਮੇਰੇ ਤੇ ਮਿਹਰ ਭਰਿਆ ਹੱਥ ਰੱਖਦੇ ਆ। ਮੈਂ ਤੇ ਇਹੋ ਕਹਿਣਾ ਕਿ ਬਾਬਾ ਜੀ ਹੋਣਾਂ ਦੀ ਸੰਗਤ ਦੇ ਨਾਲ ਪਿਆਰ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਭਾਈ, ਆਪਣਾ ਵੀ ਜੇ ਕਿਸੇ ਨੂੰ ਕੋਈ ਦੁੱਖ ਰੋਗ ਆ, ਤੁਹਾਡੇ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਆ, ਤੁਸੀਂ ਇੱਥੇ ਆ ਕੇ ਬਾਬਾ ਜੀ ਕੋਈ ਵੀ ਆਪਣੇ ਕੋਲੋਂ ਮੰਗ ਨਹੀਂ ਕਰਦੇ ਕਿ ਜਿਸ ਤਰ੍ਹਾਂ ਆਪਾਂ ਸਿਆਣਿਆਂ ਕੋਲ ਜਾਂਦੇ, ਕੋਈ ਕਹਿੰਦਾ ਮੈਨੂੰ 5000 ਦੇ ਦਿਓ, ਕੋਈ ਮੈਂ ਕਹਿੰਦਾ ਮੈਨੂੰ 10,000 ਰੁਪਈਆ ਦੇ ਦਿਓ। ਬਾਬਾ ਜੀ ਬਿਲਕੁਲ ਮੰਗ ਨਹੀਂ ਕਰਦੇ। ਜੋ ਵੀ ਤੁਹਾਡੀ ਸ਼ਰਧਾ ਆ ਇੱਥੇ ਤੁਸੀਂ ਉਹ ਚੜ੍ਹਾਉਣਾ ਹੈ। ਮੈਂ NRI ਵੀਰਾਂ ਨੂੰ, ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਭਾਈ ਇਸ ਦਰ ਤੇ ਦਿੱਤਾ ਹੋਇਆ ਤੁਹਾਡਾ ਜਿਹੜਾ ਹੈ, ਜਿਹੜਾ ਜਿੰਨਾ ਵਾਧਾ ਆ, ਸੋ ਇਸ ਵਾਸਤੇ ਸੇਵਾ ਦੇ ਵਿੱਚ ਜਿਹੜਾ ਹਿੱਸਾ ਪਾਓ। ਸੋ ਇੰਨੀ ਜਿਹੜੀ ਬੇਨਤੀ ਆ ਮੇਰੀ ਮਨਜ਼ੂਰ ਕਰੋ। ਬਾਕੀ ਬੱਚਿਆਂ ਨੂੰ ਜਿਹੜੀ ਆ ਇਹ ਹੁਣ ਗੁਰਬਾਣੀ ਦੀ ਬਹੁਤ ਜ਼ਰੂਰਤ ਆ, ਸੰਥਿਆ ਦੀ ਬਹੁਤ ਜ਼ਰੂਰਤ ਆ। ਇਸ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਜਿਹੜਾ ਸੰਥਿਆ ਦਿੱਤੀ ਜਾਂਦੀ ਆ, ਕੀਰਤਨ ਵੀ ਸਿਖਾਇਆ ਜਾਂਦਾ ਵਾ। ਇਹਦੇ ਵਿੱਚ ਆ ਵੇਖੋ ਬੱਚੇ ਜਿਹੜੇ ਆ, ਹੋਰ ਵੀ ਅਸੀਂ ਜਿਹੜੀਆਂ ਕਲਾਸਾਂ ਲਾ ਕੇ ਅੰਮ੍ਰਿਤਸਰ ਤੋਂ ਜਿਹੜੇ ਆ ਸੱਦ ਕੇ ਜਿਹੜੇ ਆਪਣੇ ਵੀਰ ਸਿਖਾਉਂਦੇ ਆ, ਬਾਬਾ ਜੀ ਉਹਨਾਂ ਨੂੰ ਹੁਣਾਂ ਨੇ ਇੱਥੇ ਸੱਦ ਕੇ 8-8, 10-10, 15-15 ਦਿਨ, 20-20 ਦਿਨ, ਜਿੰਨਾ ਵੀ ਉਹਨਾਂ ਕੋਲ ਸਮਾਂ ਹੁੰਦਾ ਆ, ਬੱਚਿਆਂ ਨੂੰ ਕੀਰਤਨ ਸਿਖਾਉਂਦੇ ਆ, ਜਿਹੜੀਆਂ ਕਵੀਸ਼ਰੀ ਸਿਖਾਉਂਦੇ ਆ, ਜੋ ਗੁਰਮਤਿ ਸਿਖਾਉਂਦੇ ਆ। ਇਹਦੇ ਵਿੱਚ ਬਹੁਤ ਜਿਹੜਾ ਆ ਉਹ ਜਿਹੜਾ ਇਹਨਾਂ ਨੂੰ ਸਿਖਾਇਆ ਜਾਂਦਾ ਆ, ਕਿਉਂਕਿ ਬੱਚਿਆਂ ਨੂੰ ਭਾਈ ਸਿਖਾਉਣਾ ਵੀ ਚਾਹੀਦਾ ਆ। ਅੱਜ ਖੇਡਾਂ ਜਿਹੜੀਆਂ ਆ, ਉਹਨਾਂ ਦੇ ਵੀ ਬੱਚਿਆਂ ਨੂੰ ਬਹੁਤ ਜਿਹੜਾ ਵਾ ਸਿਖਾਇਆ ਜਾਂਦਾ, ਕਿਉਂਕਿ ਬੱਚੇ ਬੜਾ ਰਸਤਾ ਜਿਹੜਾ ਆ ਉਹ ਭਟਕ ਗਏ ਆ। ਇਸ ਵਾਸਤੇ ਇਸ ਜਗ੍ਹਾ ਦੇ ਉੱਤੇ ਸੱਚੀ ਸੁੱਚੀ ਜਿਹੜੀ ਆ ਉਹ ਜਿਹੜੀ ਆ ਬਾਬਾ ਜੀ ਹੋਣਾਂ ਦੇ ਵੱਲੋਂ ਭਗਤੀ ਸਿਖਾਈ ਜਾਂਦੀ ਹੈ ਬੱਚਿਆਂ ਨੂੰ, ਤੇ ਇਹਦੇ ਵਿੱਚ ਸਾਨੂੰ ਉਹਦਾ ਵੀ ਬੜਾ ਸਹਿਯੋਗ ਚਾਹੀਦਾ ਆ, ਉਹਦੇ ਵਿੱਚ ਵੀ ਸਹਿਯੋਗ ਦਿਓ। ਤੇ ਆਪਣਾ ਦੂਰ ਤੋਂ ਵੀ ਕਿਤੋਂ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਹੈ, ਆ ਕੇ ਆਪਣਾ ਦੁੱਖ ਤਕਲੀਫ ਬਾਬਾ ਜੀ ਨੂੰ ਦੱਸੋ ਤੇ ਆਪਣੀ ਸ਼ਰਧਾ ਤੇ ਪਿਆਰ ਦੇ ਨਾਲ ਜੋ ਵੀ ਮੰਗੋਗੇ ਉਹ ਮਿਲਦਾ ਹੈ। ਆਹ ਥੋੜ੍ਹੇ ਦਿਨਾਂ ਦੀ ਗੱਲ ਆ, ਸਾਡੇ ਜਿਹੜਾ ਇੱਕ ਮੇਰਾ ਆਪਣਾ ਦੋਹਤਾ ਸੀ, ਕਿਸੇ ਵੇਲੇ ਘਰ ਦੇ ਵਿੱਚ ਗੰਗਾ ਹੋਵੇ ਤਾਂ ਵੀ ਪਤਾ ਨਹੀਂ ਲੱਗਦਾ, ਤੇ 1 ਸਾਲ ਦਾ ਉਹਨੂੰ ਕੋਈ ਵੀਜ਼ਾ ਨਹੀਂ ਸੀ ਮਿਲਦਾ। ਇਸ ਵਾਸਤੇ ਬਾਬਾ ਜੀ ਹੋਣਾਂ ਦੇ ਅਗਾੜੀ ਬੇਨਤੀ ਕੀਤੀ ਤੇ ਉਹ ਵੈਸੇ ਮੈਨੂੰ ਮਨ ਦੇ ਵਿੱਚ ਆ ਗਿਆ ਕਿ ਮੈਂ ਕਿਹਾ ਬਾਬਾ ਜੀ ਦੇ ਵੀਜ਼ੇ ਦੇ ਆਂਦੇ, ਤੂੰ ਪੁੱਤ ਆ ਕੇ ਉਹਨਾਂ ਕੋਲ ਬੇਨਤੀ ਕਰ, ਤੂੰ ਵੀ ਆ। ਤੇ ਉਹਨਾਂ ਨੇ ਆ ਕੇ ਇੱਥੇ ਬੇਨਤੀ ਕੀਤੀ ਕਿ ਭਾਈ ਤੁਸੀਂ ਮੰਨਣਾ ਨਹੀਂ ਇਸ ਗੱਲ ਵਿੱਚ, ਤੁਸੀਂ ਹਫ਼ਤੇ ਦੇ ਵਿੱਚ ਉਹਦਾ ਵੀਜ਼ਾ ਆ ਗਿਆ ਜੇ। ਅੱਜ ਹਵਾਈ ਜਹਾਜ਼ ਜਿਹੜੇ ਆ ਉਹ ਜੰਗ ਦਾ ਮੈਦਾਨ ਕਰਕੇ ਜਿਹੜਾ ਬੰਦ ਹੋ ਗਏ ਆ, ਤੇ ਇਸ ਕਰਕੇ ਥੋੜ੍ਹਾ ਜਿਹਾ ਉਹ ਲੇਟ ਹੋ ਗਿਆ ਵਾ, ਨਹੀਂ ਤੇ ਉਹਦੀ ਜਿਹੜੀ ਟਿਕਟ ਸੀ 2-4 ਦਿਨਾਂ ਦੀ ਟਿਕਟ ਸੀ। ਬਾਬਾ ਜੀ ਹੋਣਾਂ ਨੇ ਬੜੀ ਕਿਰਪਾ ਉੱਤੇ ਕੀਤੀ ਆ ਤੇ ਉਹਨੂੰ ਸ੍ਰੀ ਵਾਹਿਗੁਰੂ। ਇਸ ਦਰ ਦੇ ਉੱਤੇ, ਘਰ ਦੇ ਉੱਤੇ ਸਾਨੂੰ ਇੰਨੀ ਸ਼ਰਧਾ ਆ, ਇੰਨਾ ਪਿਆਰ ਆ, ਸਾਡੇ ਗਰੀਬੀਆਂ ਕੱਟ ਦਿੱਤੀਆਂ। ਸਾਡੇ ਬਹੁਤ ਦਿਨ ਮਾੜੇ ਹੁੰਦੇ ਸੀ, ਅੱਜ ਸਾਡੇ ਨਗਰ ਦੇ ਉੱਤੇ ਕੋਠੀਆਂ ਪਈਆਂ ਵਾ, ਲੋਕਾਂ ਦੇ ਬੱਚੇ ਬਾਹਰ ਗਏ ਆ, ਜਿੱਥੇ ਵੀ ਕੋਈ ਵੀਜ਼ਾ ਮੰਗਦਾ ਆ ਉਹਨੂੰ ਵੀਜ਼ਾ ਮਿਲਦਾ ਆ। ਇਹ ਸਾਰੀ ਬਖਸ਼ਿਸ਼ ਬਾਬਾ ਜਗਦੀਸ਼ਾਨੰਦ ਜੀ, ਬਾਬਾ ਹਰੀਦਾਸ ਜੀ ਦੀ ਅਪਾਰ ਕਿਰਪਾ ਦੇ ਨਾਲ ਹੋਈ ਆ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਾਬਾ ਜੀ ਹੁਣਾਂ ਦੇ ਬਹੁਤ ਧੰਨਵਾਦੀ ਹਾਂ। ਬਾਬਾ ਜੀ ਹੁਣੀ ਸਾਨੂੰ ਆਪ ਖੁਦ ਸੰਥਿਆ ਕਰਾਉਂਦੇ ਆ, ਕੀਰਤਨ ਸਿਖਾਉਂਦੇ, ਗੁਰਬਾਣੀ ਕਥਾ ਸਿਖਾਉਂਦੇ, ਗੁਰਮਤਿ ਸਿਖਾਉਂਦੇ ਆ। ਅਸੀਂ ਬਾਬਾ ਜੀ ਹੁਣਾਂ ਦੇ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧੂਆਂ ਪ੍ਰਤੀ ਇੱਕ ਕਵਿਤਾ ਦਾਸ ਵੱਲੋਂ ਸਰਵਣ ਕਰੋ। ਸਾਧੂ ਹੁੰਦੇ ਆ ਰੱਬ ਦਾ ਰੂਪ ਸੰਗਤੇ ਵਿੱਚ, ਥੇਹ ਦੇ ਮੋਤੀ ਖਿਲਾਰ ਦਿੰਦੇ। ਸਾਧੂ ਫਲ ਲਾਉਂਦੇ ਉਹਨਾਂ ਬੂਟਿਆਂ ਨੂੰ ਜੋ ਮੁੱਢ ਤੋਂ ਖੰਡੇ ਖਾਰ ਹੁੰਦੇ। ਸਾਧੂ ਹੋ ਜਾਣ ਜਿਸ ਤੇ ਦਿਆਲ ਪੂਰੇ, ਦੁੱਧ ਪੁੱਤ ਤੇ ਪਦਮਣੀ ਨਾਰ ਦਿੰਦੇ। ਸਾਧੂ ਹੋ ਜਾਣ ਜਿਸ ਤੇ ਨਾਰਾਜ਼ ਐ ਪਰ, ਉਹਨੂੰ ਹਰ ਹਰ ਗੱਲ ਤੇ ਹਾਰ ਦਿੰਦੇ। ਤਰਸੇਮ ਸਿੰਘਾ ਕੀ ਫੇਰ ਉਚਾਰਨੇ ਨੇ, ਸਾਧੂ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ। ਤਰਸੇਮ ਸਿੰਘ ਕਹੇ ਨਿੰਦਾ ਨਾ ਕਰੋ ਸਾਧੂਆਂ ਦੀ, ਕਰਨੀ ਬਹੁਤ ਮਾੜੀ। ਸਾਧੂ ਧਰਮ ਰਾਜ ਦੇ ਲੇਖੇ ਨੇ ਪਾੜ ਦਿੰਦੇ। ਤਰਸੇਮ ਸਿੰਘ ਕਹੇ ਨਿੰਦਾ ਨਾ ਕਰੋ ਸਾਧੂਆਂ ਦੀ, ਸਾਧੂ ਧਰਮ ਰਾਜ ਦੇ ਲੇਖੇ ਵੀ ਪਾੜ ਦਿੰਦੇ। ਇਹ ਸਾਧੂ ਭਾਈ ਬਾਬਾ ਹਰੀਦਾਸ ਜੀ ਉਹ ਹੋਏ ਆ ਜਿਹੜੇ ਲੇਖੇ ਪਾੜ ਦਿੰਦੇ ਆ ਆਪਣੇ ਸੇਵਕਾਂ ਦੇ। ਇਸ ਵਾਸਤੇ ਜਿੰਨਾ ਵੀ ਸਾਧੂਆਂ ਸੰਤਾਂ ਦੀ ਭਾਈ ਨਿਮਰਤਾ ਦੇ ਨਾਲ ਸੇਵਾ ਕੀਤੀ ਜਾਵੇ, ਉਹਨਾਂ ਦਾ ਪਿਆਰ ਕੀਤਾ ਜਾਵੇ, ਤੁਹਾਨੂੰ ਫਲ ਮਿਲੂਗਾ। ਸਾਧੂ ਦੀ ਭੁੱਲ ਕੇ ਵੀ ਨਿੰਦਾ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।